ਕਿਸਾਨਾਂ ਦੀਆਂ ਅੱਖਾਂ ਤੇ ਮੂੰਹਾਂ ਦੇ ਉੱਪਰ ਪਲਾਸਟਿਕ ਦੀਆਂ ਗੋਲੀਆਂ ਚਲਾਈਆਂ ਜਾ ਰਹੀਆਂ ਨੇ। ਤੁਸੀਂ ਇਹ ਦੱਸੋ, ਕਿੱਡੀ ਕੁ ਵੱਡੀ ਡੈਮੋਕ੍ਰੇਸੀ ਆ? ਖੜੇ ਹੋਏ ਸ਼ਾਂਤਮਈ ਤਰੀਕੇ ਦੇ ਨਾਲ ਪ੍ਰੋਟੈਸਟ ਕਰਨ ਵਾਲੇ ਕਿਸਾਨਾਂ ਦੇ ਉੱਪਰ ਐਡਾ ਵੱਡਾ ਲਾਠੀ ਚਾਰਜ, ਇੱਥੋਂ ਤੱਕ ਕਿ ਟਰਾਲੀਆਂ ਦੇ ਵਿੱਚ ਸਮਾਨ ਆ, ਰਾਸ਼ਨ ਆ, ਉਹਨੂੰ ਵੀ ਜਿਹੜਾ ਖਰਾਬ ਕਰ ਰਹੀ ਹੈ ਬੀਜੇਪੀ ਦੀ ਸਰਕਾਰ।
ਟਰਾਲੀਆਂ ਦੇ ਵਿੱਚ ਅਸੀਂ
ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਔਰ ਜਿਹੜੇ ਦਰਸ਼ਕ ਤੁਹਾਡੇ ਮਾਧਿਅਮ ਰਾਹੀਂ ਦੇਖਣਗੇ, ਅਸੀਂ ਉਹਨਾਂ ਨੂੰ ਇਹ ਕਹਿੰਦੇ ਹਾਂ, ਜਿਹੜੇ ਉਹ ਕਿਸਾਨ ਦੇ ਪੁੱਤਰ ਨੇ, ਹੱਥਾਂ ਦੇ ਵਿੱਚ ਚੂੜੀਆਂ ਪਾ ਲਓ।
ਚੂੜੀਆਂ ਪਾ ਲਓ।
ਖੁਸਰੇ ਹੋ ਤੁਸੀਂ ਖੁਸਰੇ, ਜਿਹੜੇ ਘਰਾਂ ਦੇ ਵਿੱਚੋਂ ਨਹੀਂ ਨਿਕਲ ਰਹੇ ਖੁਸਰੇ, ਉਹ ਵੀ ਚੰਗੇ ਹੁੰਦੇ ਨੇ, ਮਹੰਤ ਬਾਬੇ ਚੰਗੇ ਹੁੰਦੇ ਨੇ ਤੁਹਾਡੇ ਨਾਲੋਂ।
ਚੰਗੇ ਹੁੰਦੇ ਨੇ।
ਜਿਹੜੇ ਤੁਸੀਂ ਘਰਾਂ ਦੇ ਵਿੱਚ ਬੈਠੇ ਹੋ, ਤੁਸੀਂ ਮਹੰਤਾਂ ਤੋਂ ਗਏ ਗੁਜ਼ਰੇ ਹੋ। ਜਾਂ ਤਾਂ ਤੁਸੀਂ ਕਿਸਾਨ ਦੇ ਪੁੱਤਰ ਨਹੀਂ, ਜੇ ਕਿਸਾਨ ਦੇ ਪੁੱਤਰ ਹੋ ਤਾਂ ਆਓ ਸੜਕਾਂ ਦੇ ਉੱਤੇ।
ਆ ਜਾਓ।
ਐਦੂ ਬਾਅਦ ਲੱਖ ਦੀ ਲਾਹਨਤ ਹੈ ਬਈ ਤੁਹਾਡੇ ਤੇ, ਜੇ ਹਲੇ ਵੀ ਨਹੀਂ ਆਏ ਹੈਗੇ।
ਆਹ ਦੇਖ ਲਓ, ਅਸੀਂ ਇਹਨਾਂ ਨੂੰ ਘਰ ਬਣਾ ਕੇ ਆਏ ਆ, ਸਾਡੇ ਘਰਾਂ ਜਾ ਕੇ ਅਟੈਕ ਕਰ ਰਹੇ ਆ। ਓਏ ਮਰ ਗਏ ਓਏ, ਓਏ ਆ ਜਾਓ ਪੰਜਾਬੀਓ, ਕਿੱਥੇ ਰਹਿ ਗਏ ਜਿਹੜੇ ਜੁੱਲੀ ਚ ਲੁਕੇ ਬੈਠੇ ਆ? ਓਏ ਆ ਜਾਓ, ਇੱਧਰ ਹੌਸਲਾ ਦੇਖੋ, ਦੇਖੋ ਇੱਧਰ ਕੌਮ ਦਾ ਕਿੱਡਾ ਹੌਸਲਾ ਓਏ। ਕਿਸੇ ਨਾ ਕਿਸੇ ਕਰਕੇ ਆ ਜਾਓ, ਸ਼ਰਮ ਕਰਕੇ ਆ ਜਾਓ, ਆ ਜਾਓ ਪਤੰਦਰ। ਘਰਾਂ 'ਚ ਅਟੈਕ ਹੋ ਰਿਹਾ ਹੈ, ਇਹ ਮੁਸਲਾ ਘਰਾਂ 'ਚ ਅਟੈਕ ਕਰਾ ਰਿਹਾ ਓਏ, ਇਹ ਮੁਸਲਾ ਘਰਾਂ 'ਚ ਅਟੈਕ ਕਰਾ ਰਿਹਾ। ਮੈਂ ਸਰਸੇ ਜ਼ਿਲ੍ਹੇ ਤੋਂ ਸਪੈਸ਼ਲ ਮੋਟਰਸਾਈਕਲ ਲੈ ਕੇ ਚੱਲ ਕੇ ਆਇਆ। ਦੋ ਹਜ਼ਾਰ ਰੁਪਏ ਮੇਰੇ ਪਿਓ ਨੇ ਦਿੱਤਾ, ਮਾਂ ਨੇ ਥਾਪੀ ਦਿੱਤੀ, ਕਹਿੰਦੀ ਪੁੱਤ ਫਤਿਹ ਬੁਲਾ ਕੇ ਆਈ, ਜਾਂ ਤਾਂ ਮਰ ਕੇ ਜਾਊਂਗਾ ਜਾਂ ਸਾਲਿਆਂ ਨੂੰ ਮਾਰ ਕੇ ਜਾਊਂਗਾ। ਐ ਨਹੀਂ ਜਾਂਦਾ, ਐ ਨਹੀਂ ਜਾਂਦਾ ਮੈਂ।
ਕਿਸਾਨ ਏਕਤਾ ਜਿੰਦਾਬਾਦ।
ਜਾਣਦੇ ਅਸੀਂ ਹੈ ਨਹੀਂ।
ਬੋਲੇ ਸੋਨਿਆ।
ਸਾਡੀਆਂ ਮਾਵਾਂ ਨੇ ਸਾਡੀਆਂ ਮਾਵਾਂ ਨੇ ਸਾਨੂੰ ਥਾਪੀਆਂ ਦੇ ਕੇ ਤੋਰਿਆ। ਜਿਹਦੀ ਮਾਂ ਥਾਪੀ ਦੇ ਕੇ ਤੋਰਦੇ ਵੀ ਜਾ ਪੁੱਤ ਜੰਗ ਨੂੰ ਜਾ, ਉਹ ਕਦੇ ਵੀ ਯੋਧਾ ਪਿੱਛੇ ਨਹੀਂ ਮੁੜਦਾ, ਉਹ ਅੱਗੇ ਨੂੰ ਜਾਂਦਾ ਹੁੰਦਾ ਹੈ। ਮਾਂ ਦੀ ਥਾਪੀ ਬਹੁਤ ਵੱਡੀ ਚੀਜ਼ ਹੁੰਦੀ ਹੈ। ਬੋਲੇ ਸੋ ਨਿਹਾਲ।
ਜੋ ਜਥੇਬੰਦੀਆਂ ਇਹ ਚਾਹੁੰਦੀਆਂ ਨੇ ਵੀ ਅਸੀਂ ਪਹੁੰਚੀਆਂ ਨਹੀਂ ਹੈਗੀਆਂ, ਉਹ ਜਥੇਬੰਦੀਆਂ ਨੂੰ ਇਹ ਹੋਇਆ ਹੋਇਆ ਵੀ ਸਾਡੇ ਨਾਲ ਬਹੁਤ ਲੋਕ ਨੇ। ਜਿਹੜੇ ਲੋਕ ਅਣਖੀ ਨੇ ਉਹ ਲੋਕ ਆ ਚੁੱਕੇ ਨੇ, ਜੋ ਘਰਾਂ 'ਚ ਬੈਠੇ ਨੇ ਉਹ ਲੋਕਾਂ ਨੂੰ ਵੀ ਆਉਣਾ ਚਾਹੀਦਾ ਹੈ। ਮੈਂ ਤਾਂ ਇੱਕ ਗੱਲ ਚਾਹੁੰਦਾ, ਉਰੇ ਦੇਖੋ ਸਰਕਾਰ ਨੇ ਕਿੰਨਾ ਗੰਦ ਪਾਇਆ, ਆਮ ਲੋਕਾਂ ਦੇ ਘਰਾਂ ਦੇ ਜਵਾਕ ਨੇ, ਇਹ ਕੋਈ ਬਹੁਤ ਉਹ ਨਹੀਂ ਹੈਗੇ। ਜਿੱਥੇ ਇਹ ਇਹ ਕਹਿੰਦੇ ਨੇ ਲੋਕਤੰਤਰ ਰਾਜ ਆ, ਲੋਕਤੰਤਰ ਰਾਜ ਆ, ਲੋਕਾਂ ਦਾ ਰਾਜ ਆ, ਇਹ ਤਾਂ ਤਾਨਾਸ਼ਾਹੀ ਰਾਜ ਆ। ਇਹਨਾਂ ਨੇ ਤਾਨਾਸ਼ਾਹੀ ਕਰਤਾ ਲੋਕਾਂ ਦੇ। ਔਰ ਜਿਹੜੇ ਕਿਸਾਨਾਂ ਨੂੰ ਮੈਂ ਇਹ ਵੀ ਬੇਨਤੀ ਕਰਨਾ ਚਾਹੁੰਦਾ, ਜਿਹੜੇ ਕਿਸਾਨਾਂ ਨੂੰ ਇਹ ਆ ਨਾ ਵੀ ਸਾਡੇ ਘਰ ਨਹੀਂ ਅੱਗ ਲੱਗੀ, ਹਰੇਕ ਦੇ ਘਰੇ ਅੱਗ ਹੈ ਇਹ। ਸਾਡੇ ਘਰੇ ਅੱਗ ਲੱਗੀ ਤਾਂ ਸੇਕ ਸਾਡੇ ਸੇਕ ਸੇਕ ਗਵਾਂਢੀ ਨੂੰ ਵੀ ਆਉਣਾ ਇਹ ਗੱਲ ਦਾ।
ਅੱਜ ਸੇਕ ਸਾਨੂੰ ਹੈ ਤੇ ਕੱਲ ਨੂੰ ਤੁਹਾਨੂੰ ਵੀ ਲੱਗਣਾ ਹੈ। ਹਾਂ
ਇਹ ਗੱਲਾਂ ਯਾਦ ਰੱਖਿਓ। ਅੱਜ ਕੋਈ ਨਾ ਤੁਸੀਂ ਨਹੀਂ ਆ ਰਹੇ, ਕੋਈ ਗੱਲ ਨਹੀਂ ਹੈਗੀ, ਪਰ ਕੱਲ ਨੂੰ ਸੇਕ ਤੁਹਾਡੇ ਘਰੇ ਵੀ ਲੱਗਣਾ ਇਹ ਗੱਲ ਦਾ।
ਹਾਂ, ਫੇਰ ਤੁਸੀਂ ਚੀਕਾਂ ਮਾਰੋਗੇ।
ਜ਼ਰੂਰ ਪਹੁੰਚੋ, ਸਾਡੀ ਅਪੀਲ ਆ, ਸਾਡੀ ਅਪੀਲ ਆ, ਜਿਹੜੇ ਅਣਖੀ ਲੋਕ ਨੇ ਉਹ ਪਹੁੰਚ ਰਹੇ ਨੇ। ਸਾਰੇ ਲੋਕ ਇੱਥੇ ਪਹੁੰਚੋ, ਇਕੱਠ ਤੇ ਜ਼ਰੂਰ ਪਹੁੰਚੋ ਬਾਈ ਜੀ, ਸਾਡੀ ਅਪੀਲ ਆ।
ਵੱਧ ਤੋਂ ਵੱਧ, ਵੱਧ ਤੋਂ ਵੱਧ ਆ ਜਾਓ ਮੇਰੇ ਵੀਰੋ, ਜਿੰਨਾ ਕੁ ਹੋ ਸਕਦਾ ਆ ਜਾਓ। ਅਸੀਂ ਭੁੱਲੇ ਨਹੀਂ।